ਫਤਿਹ। ਕੌਮ ਸ਼ਹੀਦਾਂ ਨੂੰ ਯਾਦ ਕਰਦੀ ਆ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਕੌਮ ਦੇ ਮਹਾਨ ਯੋਧੇ, ਮਹਾਨ ਸ਼ਹੀਦ, ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਿਨ੍ਹਾਂ ਦੀ ਯਾਦ ਮਨਾਈ ਗਈ। ਪਰਸੋਂ ਤੋਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਅੱਜ ਭੋਗ ਪਾਏ ਗਏ। ਸਿੰਘ ਸਾਹਿਬਾਨ ਸਮੇਤ ਬਹੁਤ ਸਤਿਕਾਰਕ ਸ਼ਖਸੀਅਤਾਂ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਸਾਹਿਬਾਨ, ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਹੋਰ ਪੰਥਕ ਹਸਤੀਆਂ ਅੱਜ ਇੱਥੇ ਭੋਗ ਦੇ ਸਮੇਂ ਤੇ ਪਹੁੰਚੀਆਂ ਨੇ। ਆਪ ਸਭ ਨੇ ਵੀ ਹਾਜ਼ਰੀ ਭਰੀ ਆ। ਭਾਈ ਗੁਰਦੇਵ ਸਿੰਘ ਕੌਂਕੇ ਜਿਹੜੇ ਕਿ ਕਹਿਣੀ ਤੇ ਕਰਨੀ ਦੇ ਸੂਰੇ ਸੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਜਿੱਥੇ ਸਿੱਖੀ ਬਖਸ਼ੀ, ਚੜ੍ਹਦੀ ਕਲਾ ਬਖਸ਼ੀ, ਉੱਥੇ ਬਹੁਤ ਮਹਾਨ ਸੇਵਾ ਜੂਨ 84 ਤੋਂ ਬਾਅਦ ਜੋ ਇੰਦਰਾ ਦੇ ਹੁਕਮਾਂ ਤੇ ਟੈਂਕ ਤੋਂ ਚੜ੍ਹ ਕੇ 84 ਦਾ ਜਿਹੜਾ ਘੱਲੂਘਾਰਾ ਇੱਥੇ ਵਾਪਰਿਆ, ਉਸ ਤੋਂ ਬਾਅਦ ਜਿਹੜਾ ਸਰਕਾਰ ਨੇ ਅਕਾਲ ਤਖਤ ਸਾਹਿਬ ਨੂੰ ਦੀ ਉਸਾਰੀ ਕੀਤੀ ਸੀ, ਉਸ ਤੋਂ ਬਾਅਦ ਜਿਹੜੀ ਮੁੜ ਉਸਾਰੀ ਸਿੱਖ ਸੰਗਤਾਂ ਨੇ ਆਪਣੀਆਂ ਭਾਵਨਾਵਾਂ ਤਹਿਤ ਕੀਤੀ, ਉਸ ਸਮੇਂ ਦੀ ਸੇਵਾ ਜਿਹੜੀ ਆ ਸਿੰਘ ਸਾਹਿਬ ਜੋ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਆ, ਜੋ ਕਿ ਸਰਬੱਤ ਖਾਲਸੇ ਵੱਲੋਂ ਇੱਥੇ ਉਹਨਾਂ ਨੂੰ ਥਾਪਿਆ ਗਿਆ, ਉਹਨਾਂ ਦੀ ਅਗਵਾਈ ਵਿੱਚ ਇਹ ਜਿਹੜੀ ਅਕਾਲ ਤਖਤ ਸਾਹਿਬ ਦੀ ਮੁੜ ਤੋਂ ਸੇਵਾ ਜਿਹੜੀ ਆਰੰਭ ਹੋਈ। ਬਹੁਤ ਮਹਾਨ ਸੇਵਾਵਾਂ ਕੀਤੀਆਂ, ਉਸ ਤੋਂ ਬਾਅਦ ਜੇਲ੍ਹਾਂ ਕੱਟੀਆਂ। ਉਸ ਤੋਂ ਬਾਅਦ ਸਮੇਂ ਦੀ ਸਰਕਾਰ ਜਿਹੜੀ ਕਿ ਸੱਚ ਨੂੰ ਜਿਹੜੀ ਆ ਕਦੇ ਬਰਦਾਸ਼ਤ ਨਹੀਂ ਕਰਦੀ, ਪਰ ਉਹ ਮਹਾਨ ਯੋਧੇ ਜਿਨ੍ਹਾਂ ਨੇ ਕਿਸੇ ਵੀ ਤਰ੍ਹਾਂ ਪੁਰਾਤਨ ਸਿੰਘਾਂ ਦੀ ਤਰ੍ਹਾਂ ਉਹਨਾਂ ਨੇ ਬੰਦਮੰਦ ਕਟਵਾ ਲਿਆ, ਪਰ ਉਹ ਆਪਣੇ ਉਸ ਜਜ਼ਬੇ ਤੇ ਉਸ ਸਿੱਖੀ ਦੇ ਮਰਜ਼ਾਦਾ ਤੇ ਉਹ ਪੂਰਨ ਤੌਰ ਤੇ ਕਾਇਮ ਰਹੇ। ਅੱਜ ਕੌਮ ਜਿਹੜੀ ਆ ਉਹਨਾਂ ਨੂੰ ਯਾਦ ਕਰਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਦੇ ਮਹਾਨ ਉਪਰਾਲੇ ਸਦਕਾ ਅੱਜ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਯਾਦ ਕੀਤਾ ਗਿਆ, ਪੰਥ ਨੇ, ਕੌਮ ਨੇ ਯਾਦ ਕੀਤਾ। ਸੋ ਮੈਂ ਤਾਂ ਇਹ ਮਾਣ ਮਹਿਸੂਸ ਕਰਦਾ, ਭਾਵੇਂ ਕਿ ਨਵਾਂ ਸਾਲ ਸਾਡਾ ਨਹੀਂ ਹੈਗਾ, ਪਰ ਅਸੀਂ ਇੱਕ ਮਹਾਨ ਯੋਧੇ, ਮਹਾਨ ਸ਼ਹੀਦ ਨੂੰ ਯਾਦ ਕਰਕੇ, ਸ਼ਹੀਦਾਂ ਨੂੰ ਯਾਦ ਕਰਕੇ ਅੰਗਰੇਜ਼ਾਂ ਦਾ ਉਹ ਨਵਾਂ ਸਾਲ ਜਿਹੜਾ ਆਰੰਭ ਕਰਦੇ ਹਾਂ। ਅੱਜ ਨਵਾਂ ਸਾਲ ਹੈ, ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਨੇ। ਸੋ ਇਹ ਸਾਲ ਵੀ ਜਿਹੜਾ ਸਿੱਖੀ ਦੀ ਚੜ੍ਹਦੀ ਕਲਾ ਲਈ ਹੋਵੇ, ਏਕਾ, ਇਤਫਾਕ, ਪ੍ਰੇਮ ਬਖਸ਼ੇ, ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਅਸੀਂ ਚੱਲਦੇ ਹੋਏ ਜਿਹੜਾ
ਕਿਸਾਨੀ ਸੰਘਰਸ਼ ਵੀ ਜਾਰੀ ਹੈ ਜੀ, ਕਿਸਾਨੀ ਸੰਘਰਸ਼ ਦੀ ਫਤਿਹ ਦੀ ਵੀ ਅਰਦਾਸ ਕਰੋ।
ਨਹੀਂ, ਬਿਲਕੁਲ ਬਿਲਕੁਲ, ਜਿਹੜਾ ਕਿਸਾਨੀ ਸੰਘਰਸ਼ ਆ ਉਹ ਹਰ ਕਿਸੇ ਦੇ ਦਿਲ ਦੇ ਵਿੱਚ ਉਸ ਗੱਲ ਲਈ ਇੱਕ ਟੀਸ ਆ, ਕਿਉਂਕਿ ਉਹਨਾਂ ਨੂੰ ਅਣਡਿੱਠ ਕੀਤਾ ਜਾ ਰਿਹਾ। ਕੱਲ੍ਹ 30 ਤਰੀਕ ਜਿਹੜੀ ਲੰਘੀ ਆ, ਉਸ ਦੇ ਵਿੱਚ ਸਾਰੇ ਲੋਕਾਂ ਨੇ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਆ, ਸਭ ਨੇ ਉਸ ਸੰਘਰਸ਼ ਦੀ ਹਮਾਇਤ ਕੀਤੀ ਆ। ਜਿਹੜੇ ਕਿ ਡੱਲੇਵਾਲ ਸਾਹਿਬ ਜਿਹੜੇ ਕਿ ਉੱਥੇ ਭੁੱਖ ਹੜਤਾਲ ਤੇ ਬੈਠੇ ਨੇ, ਅੱਜ 32 33ਵਾਂ ਦਿਨ ਹੋ ਗਿਆ। ਬੜੀ ਔਖੀ ਗੱਲ ਹੈ, ਲੜਾਈ ਆ। ਇਸ ਲੜਾਈ ਦੇ ਵਿੱਚ ਸਰਕਾਰਾਂ ਜਿਹੜੀਆਂ ਬੇਈਮਾਨ ਹੋ ਗਈਆਂ, ਪਰ ਪੰਥ ਤੇ ਗੁਰੂ ਅੱਗੇ ਅਰਦਾਸ ਹੈ ਕਿ ਇਹ ਜਿਹੜੇ ਕਿਰਤੀ ਲੋਕਾਂ ਦੀ, ਕਿਸਾਨਾਂ ਦੀ ਜਿਹੜੀ ਆ ਗੁਰੂ ਵੀ ਬੋੜੀ ਕਰੇ ਤੇ ਸੰਗਤ ਵੀ ਉਹਨਾਂ ਦਾ ਸਾਥ ਦੇਵੇ ਤੇ ਸਰਕਾਰਾਂ ਵੀ ਉਹਨਾਂ ਦੇ ਜਿਹੜੇ ਕਹਿੰਦੇ ਹੁੰਦੇ ਆ ਦੁੱਖ ਦਰਦ ਨੂੰ ਸਮਝਦਿਆਂ ਹੋਇਆ ਉਹਨਾਂ ਦੇ ਹੱਕਾਂ ਦੀ ਗੱਲ ਜਿਹੜੀ ਆ ਉਹਨਾਂ ਨੂੰ ਦਵਾਈ ਜਾਵੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮ ਸ਼ਹੀਦਾਂ ਨੂੰ ਯਾਦ ਕਰਦੀ ਆ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਕੌਮ ਦੇ ਮਹਾਨ ਯੋਧੇ, ਮਹਾਨ ਸ਼ਹੀਦ, ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਿਨ੍ਹਾਂ ਦੀ ਯਾਦ ਮਨਾਈ ਗਈ। ਪਰਸੋਂ ਤੋਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਅੱਜ ਭੋਗ ਪਾਏ ਗਏ। ਸਿੰਘ ਸਾਹਿਬਾਨ ਸਮੇਤ ਬਹੁਤ ਸਤਿਕਾਰਕ ਸ਼ਖਸੀਅਤਾਂ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਸਾਹਿਬਾਨ, ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਹੋਰ।